ਪੰਜਾਬ ਯੂਨੀਵਰਸਿਟੀ ਬੜਾ ਭਖਿਆ ਹੋਇਆ ਮੁੱਦਾ ਅੱਜ ਦੇ ਸਮੇਂ ਦੇ ਵਿੱਚ। ਕੁਝ ਲੋਕ ਕਹਿੰਦੇ ਨੇ ਵੀ ਪੰਜਾਬ ਦਾ ਕਿੱਦਾਂ ਦਾਅਵਾ। ਕੁਝ ਛੋਟੀ ਜਿਹੀ ਰਿਸਰਚ ਕੀਤੀ ਹੋਈ ਆ ਇਹਦੇ ਉੱਤੇ ਮੈਂ। ਪੰਜਾਬ ਯੂਨੀਵਰਸਿਟੀ ਦਾ ਲਗਭਗ ਲਗਭਗ 160 ਸਾਲ ਇਤਿਹਾਸ ਜਿਹੜਾ ਪੁਰਾਣਾ ਹੈਗਾ, ਕਿੱਦਾਂ ਇਹ ਅੰਗਰੇਜ਼ਾਂ ਦੇ ਸਮੇਂ ਤੋਂ ਚੱਲ ਰਹੀ ਆ ਔਰ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਇੱਕ ਫੇਲ ਹੋਇਆ ਕਾਲਜ ਸੀਗਾ, ਜਿਸ ਕਾਲਜ ਨੂੰ ਅੰਗਰੇਜ਼ਾਂ ਨੇ ਨਕਾਰ ਦਿੱਤਾ ਵੀ ਇਹ ਨਹੀਂ ਚੱਲਣਾ। ਫਿਰ ਦੁਬਾਰਾ ਪੰਜਾਬ ਦੇ ਸਰਦਾਰਾਂ ਨੇ ਫੰਡਿੰਗ ਕਰਕੇ ਸਾਰਾ ਸਿਸਟਮੈਟਿਕਲ ਤਰੀਕੇ ਦੇ ਨਾਲ ਇਹਨੂੰ ਅੰਗਰੇਜ਼ ਹਕੂਮਤ ਦੀ ਹੈਲਪ ਦੇ ਨਾਲ ਇਹਨੂੰ ਫਿਰ ਦੁਬਾਰਾ ਅਪਡੇਟ ਕੀਤਾ, ਕਿਉਂਕਿ ਇਹ ਪਹਿਲਾਂ ਕਲਕੱਤਾ ਯੂਨੀਵਰਸਿਟੀ ਦੇ ਅੰਡਰ ਸੀਗਾ। ਇਹਦਾ ਜਿਹੜਾ ਪੁਰਾਣਾ ਨਾਂ ਸੀਗਾ, ਜੇ 1950 ਸਾਲ ਪੁਰਾਣੀਆਂ ਚਿੱਠੀਆਂ ਦੇ ਵਿੱਚੋਂ ਦੇਖਿਆ ਜਾਵੇ ਤੇ ਪੁਰਾਣਾ ਨਾਂ ਸੀਗਾ ਗੌਰਮੈਂਟ ਕਾਲਜ ਲਾਹੌਰ। ਲਾਹੌਰ ਦੇ ਵਿੱਚ ਇਹ ਕਾਲਜ ਸੀਗਾ, ਗੌਰਮੈਂਟ ਕਾਲਜ ਲਾਹੌਰ। ਔਰ ਦੂਸਰਾ ਇਹਦੀ ਇੱਕ ਬ੍ਰਾਂਚ ਸੀਗੀ ਦਿੱਲੀ, ਦਿੱਲੀ ਕਾਲਜ ਲਾਹੌਰ। ਅੱਜ ਅਸੀਂ ਗੱਲ ਕਰਦੇ ਹਾਂ ਵੀ ਪੰਜਾਬ ਦਾ ਦਾਅਵਾ ਕਿੱਦਾਂ। ਕੁਝ ਡਾਟੇ ਮੇਰੇ ਕੋਲ ਨੇ। ਉਹਨਾਂ ਸਾਰੀਆਂ ਚੀਜ਼ਾਂ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਇਸ ਪੇਜ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਫਾਲੋ ਕਰ ਦਿਓ ਪੇਜ ਨੂੰ। ਔਰ ਜੇ ਤੁਸੀਂ YouTube ਦੇ ਉੱਤੇ ਵੀਡੀਓ ਦੇਖ ਰਹੇ ਹੋ ਤਾਂ YouTube ਦੀ ਵੀਡੀਓ ਨੂੰ, ਪੇਜ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਦਾਂ ਦੀਆਂ ਵੀਡੀਓ ਤੁਹਾਨੂੰ ਆਉਂਦੀਆਂ ਰਹਿਣਗੀਆਂ। ਦੂਸਰੇ ਨੰਬਰ ਦੇ ਉੱਤੇ ਗੱਲ ਕਰੀਏ, 1849 ਦੇ ਵਿੱਚ ਜਦੋਂ ਖਾਲਸਾ ਰਾਜ ਖਤਮ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ, ਤੇ ਅੰਗਰੇਜ਼ਾਂ ਨੇ ਇੱਕ ਕਾਲਜ ਬਣਾਇਆ ਜਿਹਦਾ ਨਾਂ ਦਿੱਤਾ ਗੌਰਮੈਂਟ ਕਾਲਜ ਲਾਹੌਰ। ਇਹਦੇ ਉੱਤੇ ਕੁਝ ਤੱਥ ਇਹ ਵੀ ਪਾਏ ਗਏ ਨੇ ਵੀ ਇਹਦਾ ਸੈਕਿੰਡ ਬ੍ਰਾਂਚ ਜਿਹੜੀ ਹੈਗੀ ਆ ਉਹ ਦਿੱਲੀ ਕਾਲਜ ਲਾਹੌਰ ਦੇ ਨਾਂ ਦੇ ਉੱਤੇ ਵੀ ਰਹੀ। ਉਸ ਤੋਂ ਬਾਅਦ ਜਿਹੜਾ ਇਹਦਾ ਸਮੇਂ-ਸਮੇਂ ਦੇ ਨਾਲ, ਇਹਦਾ ਟਾਈਮ ਦੇ ਨਾਲ ਇਹਦਾ ਨਾਮ ਚੇਂਜ ਹੁੰਦਾ ਗਿਆ। ਇਹਦਾ ਨਾਮ ਬਾਅਦ ਦੇ ਵਿੱਚ ਆਇਆ ਤਾਂ ਲਾਹੌਰ ਐਂਡ ਅੰਮ੍ਰਿਤਸਰ ਯੂਨੀਵਰਸਿਟੀ ਕਾਲਜ, ਕਿਉਂਕਿ ਇਹ ਜਦੋਂ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਖਾਲਸਾ ਰਾਜ ਖਤਮ ਹੋਣ ਤੋਂ ਬਾਅਦ ਇਹ ਕਾਲਜ ਜਿਹੜਾ ਹੈਗਾ ਲਗਭਗ ਲਗਭਗ ਖਤਮ ਹੋ ਚੁੱਕਿਆ ਸੀਗਾ, ਸਿਰਫ ਬਿਲਡਿੰਗ ਬਚੀ ਸੀਗੀ। ਕਿਉਂ? ਕਿਉਂਕਿ ਇਹਦੇ ਵਿੱਚ ਕਲਕੱਤਾ ਯੂਨੀਵਰਸਿਟੀ ਦੇ ਅੰਡਰ ਸੀਗਾ ਔਰ ਕਲਕੱਤਾ ਯੂਨੀਵਰਸਿਟੀ ਦਾ ਸਿਲੇਬਸ ਜਿਹੜਾ ਸੀਗਾ ਉਹ ਸਾਡੇ ਪੰਜਾਬੀ ਇਹਨੂੰ ਫਾਲੋ ਨਹੀਂ ਸੀ ਕਰ ਪਾਉਂਦੇ। ਇੱਕ ਤੇ ਉਹ ਇੰਗਲਿਸ਼ ਦੇ ਵਿੱਚ ਹੁੰਦਾ ਸੀਗਾ, ਜੋ ਇਤਿਹਾਸਕ ਤੱਥ ਦੱਸਦੇ ਨੇ, ਔਰ ਦੂਸਰਾ ਉਹ ਦੂਰ ਸੀਗਾ।
ਦੂਰ ਹੋਣ ਦੇ ਨਾਲ ਵੀ ਕੁਛ ਆਉਣ ਜਾਣ ਦੀਆਂ ਦਿੱਕਤਾਂ ਰਹਿੰਦੀਆਂ ਸੀਗੀਆਂ, ਕੁਛ ਡਾਕੂਮੈਂਟੇਸ਼ਨ ਦੀਆਂ ਦਿੱਕਤਾਂ ਰਹਿੰਦੀਆਂ ਸੀਗੀਆਂ। ਤੋ ਜਿਹੜੀ ਅੰਗਰੇਜ਼ ਹਕੂਮਤ ਸੀਗੀ ਪੰਜਾਬ ਦੀ, ਉਹਨਾਂ ਨੇ ਰਿਟਨ ਦੇ ਵਿੱਚ ਚਿੱਠੀ ਪਾਈ ਗੌਰਮੈਂਟ ਆਫ ਇੰਡੀਆ ਨੂੰ, ਜਿਹੜੀ ਉਸ ਵੇਲੇ ਦੀ ਅੰਗਰੇਜ਼ ਸਰਕਾਰ ਸੀਗੀ, ਵੀ ਇਹਨੂੰ ਪੰਜਾਬ ਦੀ ਇੱਕ ਵੱਖਰੀ ਯੂਨੀਵਰਸਿਟੀ ਬਣਾਈ ਜਾਵੇ, ਤਾਂ ਜੋ ਅਸੀਂ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਇਹਨੂੰ ਸਿਲੇਬਸ ਨੂੰ ਫਾਲੋ ਨਹੀਂ ਕਰ ਪਾ ਰਹੇ, ਕੁਛ ਦਿੱਕਤਾਂ ਸੀਗੀਆਂ, ਉਹਦੇ ਕਾਰਨ ਕਾਲਜ ਜਿਹੜਾ ਫੇਲ ਹੋ ਗਿਆ। ਸਾਡੇ ਬੱਚੇ, ਸਾਡੇ ਸਟੂਡੈਂਟ ਸੀਗੇ ਜਿਹੜੇ, ਉਹ ਉੱਥੋਂ ਦੀ ਪੜ੍ਹਾਈ ਨੂੰ ਪੜ੍ਹ ਨਹੀਂ ਸੀ ਪਾ ਰਹੇ, ਕਿਉਂਕਿ ਜ਼ਿਆਦਾ ਡਾਟਾ ਇੰਗਲਿਸ਼ ਦੇ ਵਿੱਚ ਹੋਣ ਕਰਕੇ, ਉੱਥੋਂ ਦੀ ਕਲਕੱਤੇ ਦੀ ਲੈਂਗੁਏਜ ਦੇ ਵਿੱਚ ਹੋਣ ਕਰਕੇ, ਰੂਲ ਐਂਡ ਰੈਗੂਲੇਸ਼ਨ ਸਾਰੀ ਉੱਥੋਂ ਦੀ ਸੀਗੀ। ਉਸ ਤੋਂ ਬਾਅਦ ਕੀ ਹੋ ਗਿਆ? ਉਸ ਤੋਂ ਬਾਅਦ ਇੰਡੀਆ ਗੌਰਮੈਂਟ ਨੇ, ਜਿਹੜੀ ਪੰਜਾਬ ਦੀ, ਜਿਹੜੀ ਅੰਗਰੇਜ਼ਾਂ ਦੀ ਗੌਰਮੈਂਟ ਸੀਗੀ, ਉਹਨਾਂ ਨੇ ਲਿਖ ਕੇ ਰਿਟਨ ਦੇ ਵਿੱਚ ਇੱਕ ਲੈਟਰ ਭੇਜਿਆ ਪੰਜਾਬ ਗੌਰਮੈਂਟ ਨੂੰ ਵੀ ਅਸੀਂ ਇਹਨੂੰ ਫੰਡਿੰਗ ਵੀ ਦਿਆਂਗੇ ਔਰ ਇਹਦੇ ਵਿੱਚ ਨਾਮ ਅਸੀਂ ਜਿਹੜਾ ਹੈਗਾ ਉਹ ਕੁਛ ਚੇਂਜਿੰਗ ਕਰਾਂਗੇ, ਪਰ ਇਹਦੀ ਯੂਨੀਵਰਸਿਟੀ ਜਿਹੜੀ ਹੈਗੀ ਉਹ ਕਲਕੱਤਾ ਯੂਨੀਵਰਸਿਟੀ ਰਹੇਗੀ। ਤੁਸੀਂ ਦੇਖੋ, ਟਾਈਮ ਟਾਈਮ ਦੇ ਉੱਤੇ ਪੰਜਾਬ ਯੂਨੀਵਰਸਿਟੀ ਨੇ ਕਿਸ ਤਰ੍ਹਾਂ ਸਟਰਗਲ ਕੀਤਾ। ਉਸ ਤੋਂ ਬਾਅਦ ਫਿਰ ਇਹਦਾ ਜਿਹੜਾ ਗੌਰਮੈਂਟ ਦੀ ਹੈਲਪ ਦੇ ਨਾਲ ਪੰਜਾਬ ਦੇ ਜਿਹੜੇ ਸਰਦਾਰ ਸੀਗੇ, ਪੰਜਾਬ ਦੇ ਜਿਹੜੇ ਰਾਜੇ ਸੀਗੇ, ਰਿਆਸਤਾਂ ਸੀਗੀਆਂ, ਉਹਨਾਂ ਨੇ ਆਪਣੀ ਫੰਡਿੰਗ ਇਕੱਠੀ ਕਰਕੇ ਗੌਰਮੈਂਟ ਦੀ ਹੈਲਪ ਦੇ ਨਾਲ ਇਹਦਾ ਨਾਂ ਰੱਖਿਆ ਦਾ ਲਾਹੌਰ ਐਂਡ ਅੰਮ੍ਰਿਤਸਰ ਕਾਲਜ। ਉਸ ਤੋਂ ਬਾਅਦ ਫਿਰ ਟਾਈਮ ਦੇ ਨਾਲ ਇਹਦਾ ਜਿਹੜਾ ਨਾਮ ਚੇਂਜ ਹੋਇਆ ਗਿਆ, ਇਹਦਾ ਨਾਂ ਰੱਖਿਆ ਲਾਹੌਰ ਯੂਨੀਵਰਸਿਟੀ ਕਾਲਜ। ਫਿਰ ਉਸ ਤੋਂ ਬਾਅਦ ਜਿਹੜਾ ਐਂਡ ਪੁਆਇੰਟ ਦੇ ਉੱਤੇ ਇਹਦਾ ਨਾਮ ਬਣਿਆ ਪੰਜਾਬ ਯੂਨੀਵਰਸਿਟੀ। ਤੁਸੀਂ ਦੇਖੋ, ਪੰਜਾਬ ਦੇ ਜਿੰਨੇ ਰਾਜੇ ਸੀਗੇ ਉਸ ਟਾਈਮ ਦੇ ਉੱਤੇ, ਜਿਹੜੇ ਰਿਆਸਤਾਂ ਸੀਗੀਆਂ, ਕੁਛ ਰਈਸ ਲੋਕ ਸੀਗੇ, ਉਹਨਾਂ ਸਾਰਿਆਂ ਨੇ ਮਿਲ ਕੇ 1,64,000 ਰੁਪਈਆ ਪੰਜਾਬ ਯੂਨੀਵਰਸਿਟੀ ਨੂੰ ਦਿੱਤਾ। ਜਦ ਕਿ ਜਿਹੜੀ ਉਹ ਯੂਨੀਵਰਸਿਟੀ ਉਦੋਂ ਪੰਜਾਬ ਯੂਨੀਵਰਸਿਟੀ ਨਾਂ ਨਹੀਂ ਸੀ ਪਿਆ, ਜਦੋਂ 1,64,000 ਰੁਪਈਆ ਫੰਡਿੰਗ ਦਿੱਤੀ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਪੰਜਾਬ ਦੀ ਆਮ ਜਨਤਾ ਦਾ ਵੀ ਕੁਛ ਹਿੱਸਾ ਸੀਗਾ, ਕੁਛ ਪੰਜਾਬ ਦੇ ਰਾਜਿਆਂ ਦਾ, ਰਿਆਸਤਾਂ ਦਾ। ਔਰ ਜਿਹੜੀ ਅੰਗਰੇਜ਼ ਸਰਕਾਰ ਸੀਗੀ ਸੈਂਟਰ ਦੀ, ਜਿਹੜੀ ਦਿੱਲੀ ਸੈਂਟਰ ਦੀ ਸਰਕਾਰ ਸੀਗੀ, ਅੰਗਰੇਜ਼ ਸਰਕਾਰ, ਉਹਨਾਂ ਨੇ ਸਿਰਫ 6400 ਰੁਪਈਆ ਦਿੱਤਾ ਪੰਜਾਬ ਯੂਨੀਵਰਸਿਟੀ ਨੂੰ ਅਪਡੇਟ ਕਰਨ ਲਈ। ਔਰ ਕਿਤੇ ਨਾ ਕਿਤੇ ਉਦੋਂ ਵੀ ਸੈਂਟਰ ਦਾ, ਚਾਹੇ ਉਹ ਸੈਂਟਰ ਗੌਰਮੈਂਟ ਹਕੂਮਤ ਅੰਗਰੇਜ਼ਾਂ ਦੀ ਸੀਗੀ, ਉਦੋਂ ਵੀ ਕਿਤੇ ਨਾ ਕਿਤੇ ਸੈਂਟਰ ਦਾ ਮਾਈਨਰ ਪੁਆਇੰਟ ਪਰਸੈਂਟ ਜਿਹੜਾ ਸੀਗਾ ਹਿੱਸਾ ਸੀਗਾ ਪੰਜਾਬ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ, ਜਦ ਕਿ 99.99% ਜਿਹੜਾ ਸੀਗਾ ਉਹ ਪੰਜਾਬ ਦੇ ਲੋਕਾਂ ਦਾ ਹਿੱਸਾ ਸੀਗਾ। ਇਸ ਕਰਕੇ ਲੋਕ ਕਹਿੰਦੇ ਨੇ ਪੰਜਾਬ ਯੂਨੀਵਰਸਿਟੀ ਇਕੱਲੀ ਇੱਟਾਂ ਨਹੀਂ ਹੈਗੀਆਂ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਂਦ ਹੈਗੀ ਆ, ਪੰਜਾਬ ਦੇ ਨਾਂ ਦੀ ਹੋਂਦ ਹੈਗੀ ਆ।
ਉਸ ਤੋਂ ਬਾਅਦ ਫਿਰ ਜਦੋਂ ਇਹ ਸਾਰਾ ਸਿਸਟਮ ਲੱਗਿਆ, ਸਾਰੀ ਫੰਡਿੰਗ ਇਕੱਠੀ ਹੋ ਗਈ, ਇਹਨਾਂ ਨੇ ਨਾਂ ਦਿੱਤਾ ਪੰਜਾਬ ਯੂਨੀਵਰਸਿਟੀ। ਪੰਜਾਬ ਯੂਨੀਵਰਸਿਟੀ ਦਾ ਨਾਂ ਜਿਹੜਾ 1882 ਦੇ ਵਿੱਚ, ਇਤਿਹਾਸਕ ਤੱਥ ਜਿਹੜੇ ਹੈਗੇ ਨੇ ਉਹ ਦੱਸਦੇ ਨੇ, ਇਹਦਾ ਜਿਹੜਾ ਪਹਿਲਾ ਨਾਂ ਇੰਡੀਆ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜਾ ਪਹਿਲਾ ਨਾਂ ਸੀਗਾ ਪੰਜਾਬ ਯੂਨੀਵਰਸਿਟੀ ਬਣਿਆ। ਫਿਰ ਜਦੋਂ 1947 ਦੇ ਵਿੱਚ ਇੰਡੀਆ ਪਾਕਿਸਤਾਨ ਬਣਿਆ, 47 ਤੋਂ ਬਾਅਦ 2-3 ਮਹੀਨਿਆਂ ਦੇ ਵਿੱਚ ਵਿੱਚ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਕਾਲਜ ਸੀਗੇ, ਕੁਛ ਲਾਹੌਰ ਦੇ ਵਿੱਚ ਰਹਿ ਗਏ, ਕੁਛ ਜਿਹੜੇ ਹੈਗੇ ਨੇ ਇੰਡੀਆ ਦੇ ਵਿੱਚ ਰਹਿ ਗਏ। ਤਾਂ ਲਾਹੌਰ ਗੌਰਮੈਂਟ ਦਾ ਕੀ, ਪਾਕਿਸਤਾਨ ਗੌਰਮੈਂਟ ਦਾ ਜਦੋਂ ਹੋਇਆ, ਉਹਦੇ ਵਿੱਚ ਸੰਧੀ ਬਣੀ ਗਈ ਵੀ ਜਿਹੜਾ 40% ਹਿੱਸਾ ਹੈਗਾ ਯੂਨੀਵਰਸਿਟੀ ਦਾ, ਉਹ ਇੰਡੀਆ ਨੂੰ ਦਿੱਤਾ ਜਾਏਗਾ ਔਰ 60% ਹਿੱਸਾ ਹੈਗਾ ਜਿਹੜਾ ਯੂਨੀਵਰਸਿਟੀ ਦਾ, ਉਹ ਪਾਕਿਸਤਾਨ ਕੋਲ ਰਹੇਗਾ। ਉਸ ਤੋਂ ਬਾਅਦ ਉਹ ਉਸ ਸੰਧੀ ਤੋਂ ਵੀ ਪਾਕਿਸਤਾਨ ਮੁੱਕਰਦਾ। ਮੁੱਕਰਨ ਤੋਂ ਬਾਅਦ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਕੁਛ ਟੀਚਰ ਸੀਗੇ, ਕੁਛ ਸਟਾਫ ਸੀਗਾ ਜਿਹੜਾ ਮੇਨਲੀ ਜਿਨ੍ਹਾਂ ਨੇ ਪਹਿਲਾਂ ਵੀ ਪੰਜਾਬ ਯੂਨੀਵਰਸਿਟੀ ਨੂੰ ਅਪਡੇਟ ਕੀਤਾ, ਉਹਨਾਂ ਸਾਰਿਆਂ ਨੇ ਮਿਲ ਕੇ ਇੱਕ ਮੀਟਿੰਗ ਕੀਤੀ 1947 ਦੇ ਵਿੱਚ, ਆਜ਼ਾਦ ਹੋਣ ਤੋਂ 2-3 ਮਹੀਨੇ ਬਾਅਦ। ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਪੰਜਾਬ ਗੌਰਮੈਂਟ ਨੂੰ, ਇੰਡੀਆ ਗੌਰਮੈਂਟ ਨੂੰ ਚਿੱਠੀਆਂ ਲਿਖੀਆਂ। ਆਪਣੇ ਦਮ ਦੇ ਉੱਤੇ ਉਹਨਾਂ ਨੇ ਜਿਹੜੇ ਕਾਲਜਸ ਉਹਨਾਂ ਦੇ ਨਾਲ ਐਡਡ ਸੀਗੇ, ਉਹਨਾਂ ਸਾਰੇ ਕਾਲਜਸ ਦੇ ਨਾਲ ਸੰਪਰਕ ਕਰਕੇ ਪੰਜਾਬ ਜਿਹੜੇ ਉਹ ਅਨਾਥ ਹੋਏ ਕਾਲਜ ਸੀਗੇ, ਅਨਾਥ ਹੋਏ ਬੱਚੇ ਸੀਗੇ, ਕਿਉਂਕਿ ਜਿਹੜੇ ਕਾਲਜਾਂ ਦੇ ਵਿੱਚ ਪੜ੍ਹਦੇ ਸੀਗੇ, ਜਿਹੜੇ ਇੰਡੀਆ ਦੇ ਵਿੱਚ ਆ ਗਏ, ਤੋ 1948 ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵੀ 1939 ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪਹਿਲਾ ਆਫਿਸ ਇਹਨਾਂ ਨੇ ਬਣਾਇਆ ਸ਼ਿਮਲਾ ਦੇ ਵਿੱਚ। ਸ਼ਿਮਲਾ ਦੇ ਵਿੱਚ ਬਣਨ ਤੋਂ ਬਾਅਦ ਇਹ ਪਹਿਲਾ ਆਫਿਸ ਜਿਹੜਾ 1947 ਦੇ ਵਿੱਚ ਬਣਿਆ ਸ਼ਿਮਲਾ ਦੇ ਵਿੱਚ ਔਰ 1953 ਤੱਕ ਚੱਲਿਆ। 1953 ਦੇ ਵਿੱਚ ਪੰਜਾਬ ਯੂਨੀਵਰਸਿਟੀ ਨੇ ਕੁਛ ਆਪਣੇ ਨਵੇਂ ਕਾਲਜਸ ਖੋਲ੍ਹੇ ਕੁਛ, ਮਤਲਬ ਕਹਿਣ ਤੋਂ ਭਾਵ ਆ ਵੀ ਪੰਜਾਬ ਯੂਨੀਵਰਸਿਟੀ ਦਾ ਸਭ ਤੋਂ ਪੀਕ ਪੁਆਇੰਟ ਜਿਹੜਾ ਇੰਡੀਆ ਦਾ, ਉਹ 1953 ਦੇ ਵਿੱਚ ਸਭ ਤੋਂ ਪੀਕ ਪੁਆਇੰਟ 'ਤੇ ਗਈ। ਸਭ ਤੋਂ ਜ਼ਿਆਦਾ ਤਰੱਕੀ 1953 ਦੇ ਵਿੱਚ ਪੰਜਾਬ ਯੂਨੀਵਰਸਿਟੀ ਨੇ ਕੀਤੀ। ਤੁਸੀਂ ਇੱਕ ਚੀਜ਼ ਨੋਟ ਕਰਿਓ, ਪੰਜਾਬ ਯੂਨੀਵਰਸਿਟੀ ਦਾ ਨਾਂ, ਜਿਹੜੀ ਪਾਕਿਸਤਾਨ ਪੰਜਾਬ ਯੂਨੀਵਰਸਿਟੀ ਦਾ ਨਾਂ ਹੈਗਾ, ਉਹ PUN ਹੈਗਾ। ਜਿਹੜਾ ਪੰਜਾਬ ਯੂਨੀਵਰਸਿਟੀ ਇੰਡੀਆ ਦਾ ਨਾਂ ਹੈਗਾ, ਪੰਜਾਬ ਯੂਨੀਵਰਸਿਟੀ ਪੰਜਾਬ ਦਾ ਨਾਂ ਹੈਗਾ, ਉਹ ਹੈਗਾ PAN ਨਾਲ, ਕਿਉਂਕਿ ਇਹ ਵੱਖਰੀ ਦਿਸਦੀ ਹੈਗੀ ਆ, ਇਸ ਕਰਕੇ ਇਹਦਾ ਨਾਂ ਉਹਨਾਂ ਨੇ ਪੰਜਾਬ ਯੂਨੀਵਰਸਿਟੀ PAN ਨਾਲ ਰੱਖਿਆ। ਫਿਰ ਉਸ ਤੋਂ ਬਾਅਦ ਜਿਹੜਾ ਸਮੇਂ-ਸਮੇਂ ਦੇ ਨਾਲ ਇਹਦੀ ਲੋਕੇਸ਼ਨ ਚੇਂਜ ਹੁੰਦੀ ਗਈ। ਕੁਛ ਟਾਈਮ ਲਈ ਹੁਸ਼ਿਆਰਪੁਰ ਗਈ, ਇਤਿਹਾਸ ਦੱਸਦਾ ਹੈ, ਕੁਛ ਟਾਈਮ ਲਈ ਹੁਸ਼ਿਆਰਪੁਰ ਤੋਂ ਬਾਅਦ ਫਿਰ ਸ਼ਿਮਲਾ ਚਲੇ ਗਈ। ਤੁਸੀਂ ਦੇਖੋ ਵੀ ਪਾਕਿਸਤਾਨ ਦੀ ਵੰਡ ਤੋਂ ਬਾਅਦ ਜ਼ਿਆਦਾਤਰ ਵੰਡ ਪੰਜਾਬ ਦੀ ਹੁੰਦੀ ਆ। ਪੰਜਾਬ ਦੀ ਵੰਡ ਹੋਣ ਤੋਂ ਬਾਅਦ ਜਦੋਂ ਚੰਡੀਗੜ੍ਹ ਵਿੱਚੋਂ ਵੱਖਰਾ ਕਰ ਦਿੱਤਾ ਜਾਂਦਾ, ਹਿਮਾਚਲ ਵੱਖਰਾ ਕਰ ਦਿੱਤਾ ਜਾਂਦਾ, ਹਰਿਆਣਾ ਵੱਖਰਾ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਫਿਰ ਦੁਬਾਰਾ ਸੰਤਾਪ ਹੰਢਾਉਂਦੀ ਹੈ।
ਸੰਤਾਪ ਹੰਢਾਉਣ ਤੋਂ ਜੇ ਮੈਂ ਥੋੜ੍ਹੀ ਜਿਹੀ ਪਹਿਲੀ ਗੱਲ ਕਰਾਂ, ਪੰਜਾਬ ਯੂਨੀਵਰਸਿਟੀ ਦੀ ਬਿਲਡਿੰਗ, ਪੰਜਾਬ ਯੂਨੀਵਰਸਿਟੀ ਦੀ ਜਿੰਨਾ ਲੈਂਡ ਹੈਗਾ, ਲਗਭਗ ਉਸ ਵੇਲੇ ਜਿਹੜਾ ਰਿਕਾਰਡ ਹੈਗਾ ਮੇਰੇ ਕੋਲ, 306 ਏਕੜ ਜਿਹੜੀ ਜ਼ਮੀਨ ਆ, ਉਹ ਪੰਜਾਬ ਯੂਨੀਵਰਸਿਟੀ ਦੀ ਪੰਜਾਬ ਦੇ ਲੋਕਾਂ ਨੇ, ਪੰਜਾਬ ਯੂਨੀਵਰਸਿਟੀ ਨੇ 3,06,000 ਰੁਪਏ ਦੇ ਵਿੱਚ ਖਰੀਦੀ ਸੀਗੀ ਚੰਡੀਗੜ੍ਹ ਦੇ ਵਿੱਚ। ਉਦੋਂ ਚੰਡੀਗੜ੍ਹ ਨਹੀਂ ਸੀ ਬਣਿਆ, ਚੰਡੀਗੜ੍ਹ ਬਣਿਆ ਨਹੀਂ ਸੀ, ਸਿਰਫ ਨਵਾਂ ਸ਼ਹਿਰ ਬਣਦਾ ਪਿਆ ਸੀਗਾ, ਇੱਕ ਨਿਊ ਸਿਟੀ ਬਣਦੀ ਪਈ ਸੀਗੀ। ਉਹਦੇ ਵਿੱਚ ਪੰਜਾਬ ਯੂਨੀਵਰਸਿਟੀ ਨੇ 3,06,000 ਦੇ ਵਿੱਚ ਪੰਜਾਬ ਦੇ ਲੋਕਾਂ ਦੇ ਪੈਸੇ ਦੇ ਨਾਲ ਉਹ 306 ਏਕੜ ਜ਼ਮੀਨ ਖਰੀਦੀ, ਜਦੋਂ ਚੰਡੀਗੜ੍ਹ, ਹਰਿਆਣਾ ਔਰ ਹਿਮਾਚਲ ਵੱਖ ਹੋਣ ਤੋਂ ਪਹਿਲਾਂ। ਫਿਰ 1966 ਦੇ ਵਿੱਚ ਜਦੋਂ ਚੰਡੀਗੜ੍ਹ, ਹਿਮਾਚਲ, ਹਰਿਆਣਾ ਵੱਖ ਹੋਣ ਤੋਂ ਬਾਅਦ 1966 ਦੇ ਵਿੱਚ ਇਹਨਾਂ ਨੂੰ ਇੰਟਰਸਟੇਟ ਯੂਨੀਵਰਸਿਟੀ ਦਾ ਮਤਲਬ ਇੱਕ ਖਿਤਾਬ ਮਿਲ ਗਿਆ। ਇੰਟਰਸਟੇਟ ਮਤਲਬ ਇੰਟਰਸਟੇਟ ਕਾਲਜ ਖੋਲ੍ਹਣ ਦਾ ਪਾਵਰਾਂ ਮਿਲ ਗਈਆਂ। ਅੱਜ ਜੇ ਗੱਲ ਕਰੀਏ, ਜਿੰਨੇ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਯੂਨੀਵਰਸਿਟੀ ਦੇ ਅੰਡਰ ਕਾਲਜ ਸੀਗੇ ਹਿਮਾਚਲ ਦੇ, ਹਿਮਾਚਲ ਵਾਲਿਆਂ ਨੇ ਆਪਣੀ ਯੂਨੀਵਰਸਿਟੀ ਦੇ ਅੰਡਰ ਐਡ ਕਰ ਲਏ, ਹਰਿਆਣੇ ਵਾਲਿਆਂ ਨੇ ਆਪਣੀ ਯੂਨੀਵਰਸਿਟੀ ਦੇ ਅੰਦਰ ਐਡ ਕਰ ਲਏ, ਔਰ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਪੰਜਾਬ ਦੇ ਕਾਲਜ ਐਡ ਕਰਨ ਦੀ ਪਰਮਿਸ਼ਨ ਮਿਲੀ। ਉਸ ਤੋਂ ਬਾਅਦ ਜਿਹੜੀ ਅਗਲਾ ਰਿਕਾਰਡ ਹੈਗਾ, ਅੱਜ ਜੇ ਮੈਂ ਗੱਲ ਕਰਾਂ ਤੇ 550 ਏਕੜ ਪੰਜਾਬ ਯੂਨੀਵਰਸਿਟੀ ਦੇ ਨਾਂ ਦੇ ਉੱਤੇ ਜ਼ਮੀਨ ਬੋਲਦੀ ਆ, ਜਿਹਦੇ ਉੱਤੇ ਸਿਰਫ ਤੇ ਸਿਰਫ ਪੰਜਾਬ ਦਾ ਹੱਕ ਆ। ਕਿਉਂ? ਕਿਉਂਕਿ ਉਹ ਸਾਰੀ ਜ਼ਮੀਨ ਪੰਜਾਬ ਦੇ ਲੋਕਾਂ ਦੇ ਪੈਸੇ ਦੇ ਨਾਲ ਖਰੀਦੀ ਗਈ ਆ। ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਅੰਦਰ 78 ਜਿਹੜੇ ਹੈਗੇ ਆ ਰਿਸਰਚ ਸੈਂਟਰ ਚੱਲ ਰਹੇ ਪੰਜਾਬ ਯੂਨੀਵਰਸਿਟੀ ਦੇ ਕੰਪਲੈਕਸ ਦੇ ਅੰਦਰ। 15 ਜਿਹੜੇ ਰਿਸਰਚ ਸੈਂਟਰ ਹੈਗੇ ਨੇ ਪੰਜਾਬ ਯੂਨੀਵਰਸਿਟੀ ਦੇ ਕੰਪਲੈਕਸ ਤੋਂ ਬਾਹਰ ਹੈਗੇ ਨੇ, ਔਰ ਲਗਭਗ ਲਗਭਗ 2.5 ਲੱਖ ਬੱਚਾ ਜਿਹੜਾ ਹੈਗਾ, 2.5 ਲੱਖ ਸਟੂਡੈਂਟ ਜਿਹੜਾ ਹੈਗਾ, ਉਹ ਇਸ ਯੂਨੀਵਰਸਿਟੀ ਦੇ ਨਾਲ ਅਟੈਚ ਹੈਗਾ, ਪੜ੍ਹਦਾ ਪਿਆ ਹੈਗਾ, ਜਿਹੜਾ ਐਟ ਪ੍ਰੈਜ਼ੈਂਟ ਰਨਿੰਗ ਦੇ ਵਿੱਚ ਹੈਗਾ। ਤੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਇਤਿਹਾਸ ਦੱਸਦਿਆਂ ਕੁਝ ਗਲਤੀਆਂ ਹੋ ਗਈਆਂ ਹੋਣਗੀਆਂ ਬੜੀਆਂ ਸਾਰੀਆਂ, ਬੜੇ ਸਾਰੇ ਡਾਟੇ ਮਿਸ ਹੋ ਗਏ ਹੋਣਗੇ। ਕੋਈ ਛੋਟੀ ਜਿਹੀ ਕੋਸ਼ਿਸ਼ ਹੈਗੀ ਆ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਯੂਨੀਵਰਸਿਟੀ ਬਾਰੇ ਜਾਣਕਾਰੀ ਦੇਣ ਲਈ। ਵੀਡੀਓ ਤੁਹਾਨੂੰ ਚੰਗੀ ਲੱਗਦੀ, ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪੇਜ ਨੂੰ ਸਬਸਕ੍ਰਾਈਬ ਕਰ ਦਿਓ, ਫਾਲੋ ਕਰ ਦਿਓ। ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਤੁਸੀਂ ਸਾਡੇ ਪੇਜ ਤੇ ਵਿਜ਼ਿਟ ਕਰ ਸਕਦੇ ਹੋ। Thank you very much.